ਹਉ ਆਇਆ ਦੂਰਹੁ ਚੱਲ ਕੈ, ਮੈਂ ਤੱਕੀ ਤਉ ਸਰਣਾਈ ਜੀਉ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭੋ ਦੁਖ ਗਵਾਈ ਜੀਉ। ਸਗਲ ਦੁਆਰ ਕਉ ਛਾਡ ਕੈ, ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਰ 32ਵੀਂ ਪੌੜੀ ਨਾਵੀ। ਕੱਟਣ ਚੱਟਣ ਕੁੱਤਿਆ, ਕੁੱਤੈ ਹਲਕ ਤੈ ਮਨ ਸੂ ਗਾਵੈ। ਠੰਡਾ ਤੱਤਾ ਕੋਇਲਾ, ਕਾਲਾ ਕਰ ਕੈ ਹੱਥ ਜਲਾਵੈ। ਕੱਟਣ ਚੱਟਣ ਕੁੱਤਿਆ, ਕੁੱਤੈ ਹਲਕ ਤੈ ਮਨ ਸੂ ਗਾਵੈ। ਠੰਡਾ ਤੱਤਾ ਕੋਇਲਾ, ਕਾਲਾ ਕਰ ਕੈ ਹੱਥ ਜਲਾਵੈ। ਜਿਉ ਚੱਕ ਚੂੰਦਰ ਸੱਪ ਦੀ, ਅੰਨ੍ਹਾ ਕੋਹੜੀ ਕਰ ਦਿਖਲਾਵੈ। ਜਾਨ ਰਸੌਲੀ ਦੇਹ ਵਿੱਚ, ਵੱਢੀ ਪੀੜ ਰੱਖੀ ਸ਼ਰਮਾਵੈ। ਵੰਸ ਕਪੂਤ ਕੁਲਛਣਾ, ਛੱਡਿਆ ਬਣੇ ਨਾ ਵਿੱਚ ਸਮਾਵੈ। ਮੂਰਖ ਹੇਤ ਨਾ ਲਾਈ ਲਈਐ, ਪਰ ਹਰ ਵੈਰ ਅਲਿਪਤ ਬੁਲਾਵੈ। ਦੁਹੀ ਪਵਾੜੀ ਦੁਖ ਵਿਹਾਵੈ, ਦੁਹੀ ਪਵਾੜੀ ਦੁਖ ਵਿਹਾਵੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦਾ ਅਵਤਾਰ, ਦੋ ਜਹਾਨ ਦੇ ਵਾਲੀ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰਾਂ ਜੀ ਨੇ ਅਪਾਰ ਦਇਆਲਤਾ ਕੀਤੀ ਹੈ। ਗੁਰੂ ਕੀ ਮੁਬਾਰਕ ਗੋਦ ਵਿੱਚ ਜੁੜ ਬੈਠ ਕੇ ਆਪਾਂ ਗੁਰੂ ਪਿਆਰੇ ਗੁਰਸਿੱਖਾਂ ਦੇ ਕੋਲੋਂ ਪਾਵਨ ਅਤੇ ਪਵਿੱਤਰ ਗੁਰਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਤੋਂ ਉਪਰੰਤ ਜੋ ਭਾਈ ਗੁਰਦਾਸ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ, ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ 32ਵੀਂ ਵਾਰ ਦੀਆਂ 8 ਪੌੜੀਆਂ ਤੱਕ ਵਿਚਾਰ ਸਾਂਝੀ ਕੀਤੀ। ਅੱਜ ਭਾਈ ਸਾਹਿਬ ਜੀ ਜੋ ਇਸ ਅੰਮ੍ਰਿਤ ਬਾਣੀ ਦੇ ਦੁਆਰਾ ਮੂਰਖਾਂ ਦਾ ਵਿਸ਼ਾ ਭਾਈ ਗੁਰਦਾਸ ਸਾਹਿਬ ਜੀ ਨੇ ਆਰੰਭ ਕੀਤਾ ਹੈ, ਮੂਰਖਾਂ ਦੇ ਵਿਸ਼ੇ ਨੂੰ ਸਮਝਾਉਂਦਿਆਂ ਹੋਇਆਂ ਭਾਈ ਗੁਰਦਾਸ ਸਾਹਿਬ ਜੀ ਨੇ ਅੱਜ 9ਵੀਂ ਪੌੜੀ ਦੇ ਦੁਆਰਾ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਕਿ ਮੂਰਖ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਤਾਲੁਕਾਤ ਨਹੀਂ ਰੱਖਣਾ ਚਾਹੀਦਾ। ਭਾਈ ਸਾਹਿਬ ਜੀ ਕਹਿੰਦੇ, ਮੂਰਖ ਬੰਦੇ ਦੀ ਸੰਗਤ ਕੀਤੀ ਵੀ ਮਾੜੀ ਹੈ ਤੇ ਮੂਰਖ ਬੰਦੇ ਦੇ ਨਾਲ ਵੈਰ ਰੱਖਿਆ ਹੋਇਆ ਵੀ ਮਾੜਾ ਹੈ।
ਇਸੇ ਕਰਕੇ ਭਾਈ ਗੁਰਦਾਸ ਸਾਹਿਬ ਜੀ ਨੇ ਇਸ ਪੌੜੀ ਦੇ ਵਿੱਚ ਦੱਸਿਆ ਕਿ ਮੂਰਖ ਬੰਦੇ ਤੋਂ ਭਾਈ ਦੂਰ ਰਹਿਣਾ ਚਾਹੀਦਾ ਹੈ। ਹੁਣ ਉਹ ਵਿਚਾਰਾਂ ਭਾਈ ਗੁਰਦਾਸ ਸਾਹਿਬ ਜੀ ਬਖਸ਼ਿਸ਼ ਕਰ ਰਹੇ ਹਨ। ਸੋ ਆਓ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਅੰਮ੍ਰਿਤ ਬਾਣੀ ਦੀ ਵਿਚਾਰ ਸਮਝਣ ਦਾ ਯਤਨ ਕਰੀਏ ਜੀ। ਰਸਨਾ ਨੂੰ ਪਵਿੱਤਰ ਕਰੀਏ। ਆਖੋ ਜੀ ਸਤਿਨਾਮ ਵਾਹਿਗੁਰੂ ਸਾਹਿਬ ਜੀ। ਕੱਟਣ ਚੱਟਣ ਕੁੱਤਿਆਂ, ਕੁੱਤੈ ਹਲਕ ਤੈ ਮਨ ਸੋਗ ਆਵੈ। ਭਾਈ ਗੁਰਦਾਸ ਸਾਹਿਬ ਜੀ ਨੇ ਪਹਿਲੀ ਉਦਾਹਰਣ ਦਿੱਤੀ ਹੈ ਕਿ ਮੂਰਖ ਬੰਦੇ ਦੇ ਨਾਲ ਪਿਆਰ, ਉਹਦੇ ਨਾਲ ਨਿਭਾਇਆ ਹੋਇਆ ਸਾਥ ਵੀ ਮਾੜਾ ਹੈ, ਤੇ ਜੇਕਰ ਮੂਰਖ ਬੰਦਾ ਵੈਰ ਕਮਾਵੇ ਉਹ ਵੀ ਮਾੜਾ ਹੈ। ਕਹਿੰਦੇ ਜਿਵੇਂ ਕੋਈ ਮਨੁੱਖ ਕੁੱਤਾ ਪਾਲੇ ਘਰ ਦੇ ਵਿੱਚ, ਹੁਣ ਕੁੱਤਾ ਉਹਨੇ ਪਿਆਰ ਦੇ ਨਾਲ ਪਾਲਿਆ, ਪਰ ਕਹਿੰਦੇ ਕੁੱਤਿਆਂ ਦਾ ਕੰਮ ਕੀ ਹੁੰਦਾ? ਇੱਕ ਉਹਦਾ ਕੰਮ ਹੁੰਦਾ ਹੈ ਕਿ ਚੱਟਣਾ, ਜੀਭਾਂ ਮਾਰਨੀਆਂ, ਤੇ ਦੂਜਾ ਕੰਮ ਹੁੰਦਾ ਹੈ ਵੱਢਣਾ। ਭਾਈ ਸਾਹਿਬ ਜੀ ਕਹਿੰਦੇ ਜੇਕਰ ਕੁੱਤਾ ਜੀਭ ਮਾਰਦਾ ਹੈ ਤਾਂ ਵੀ ਕਹਿੰਦੇ ਮਨ ਸੋਗ ਵਿੱਚ ਆਉਂਦਾ, ਮਨ ਸਗਾਉਂਦਾ। ਜੇਕਰ ਕੁੱਤਾ ਵੱਢ ਦੇਵੇ ਤਾਂ ਫਿਰ ਕਹਿੰਦੇ ਕੁੱਤੇ ਦੇ ਹਲਕ ਪੁਣੇ ਤੋਂ ਮਨ ਡਰਦਾ ਕਿ ਕੁੱਤੇ ਨੇ ਵੱਢ ਲਿਆ ਭਾਈ, ਬੰਦਾ ਹਲਕ ਨਾ ਜਾਵੇ। ਤੇ ਫਿਰ ਇਨਸਾਨ ਜਦੋਂ ਕੁੱਤਾ ਵੱਢਦਾ ਹੈ, ਅਨੇਕਾਂ ਤਰ੍ਹਾਂ ਦੀਆਂ ਦਵਾਈਆਂ, ਟੀਕੇ ਆਦਿਕ ਲਵਾਉਂਦਾ ਹੈ। ਸੋ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਜਿਵੇਂ ਕੁੱਤਿਆਂ ਦੇ ਨਾਲ ਜਿਹੜਾ ਉਹ ਪ੍ਰੇਮ ਵੀ ਮਾੜਾ ਹੈ, ਕੁੱਤਾ ਵੱਢ ਦੇਵੇ ਤਾਂ ਵੀ ਕਹਿੰਦੇ ਬੁਰਾ। ਇਸੇ ਪ੍ਰਕਾਰ ਦੇ ਨਾਲ ਭਾਈ ਮੂਰਖ ਬੰਦਾ ਹੈ, ਮੂਰਖ ਬੰਦੇ ਦਾ ਸੰਗ ਵੀ ਮਾੜਾ ਹੈ ਤੇ ਮੂਰਖ ਬੰਦੇ ਦੇ ਨਾਲ ਵੈਰ ਵੀ ਮਾੜਾ ਹੈ। ਠੰਡਾ ਤੱਤਾ ਕੋਇਲਾ, ਕਾਲਾ ਕਰ ਕੇ ਹੱਥ ਜਲਾਵੈ। ਦੂਜੀ ਉਦਾਹਰਣ ਦਿੰਦੇ ਹਨ ਕੋਲੇ ਦੀ। ਕਹਿੰਦੇ ਜਿਵੇਂ ਭਾਈ ਕੋਲਾ, ਹੁਣ ਉਹ ਠੰਡਾ ਵੀ ਮਾੜਾ ਤੇ ਗਰਮ ਵੀ ਮਾੜਾ। ਠੰਡਾ ਜਿਹੜਾ ਕੋਲਾ, ਜਦੋਂ ਕੋਈ ਬੰਦਾ ਉਹਨੂੰ ਹੱਥ ਦੇ ਵਿੱਚ ਫੜੇ ਤਾਂ ਹੱਥ ਕਾਲੇ ਕਰਦਾ। ਭਾਈ ਸਾਹਿਬ ਜੀ ਕਹਿੰਦੇ ਕਾਲਾ ਕਰਕੇ ਹੱਥ ਕਾਲੇ ਕਰ ਦਿੰਦਾ। ਕੋਈ ਬੰਦਾ ਗਰਮ ਕੋਲੇ ਨੂੰ ਹੱਥ ਵਿੱਚ ਫੜ ਲਵੇ, ਗਰਮ ਕੋਲਾ ਕੀ ਕਰਦਾ? ਹੱਥ ਜਲਾਵੈ। ਭਾਈ ਸਾਹਿਬ ਜੀ ਕਹਿੰਦੇ ਗਰਮ ਕੋਲਾ ਜਿਵੇਂ ਹੱਥ ਜਲਾਉਂਦਾ, ਠੰਡਾ ਕੋਲਾ ਹੱਥ ਕਾਲੇ ਕਰ ਦਿੰਦਾ। ਤੇ ਇਸੇ ਪ੍ਰਕਾਰ ਦੇ ਨਾਲ ਭਾਈ ਮੂਰਖ ਦਾ ਸੰਗ ਵੀ ਮਾੜਾ ਤੇ ਮੂਰਖ ਦੇ ਨਾਲ ਵੈਰ ਵੀ ਮਾੜਾ ਹੈ।
ਜਿਉ ਚੱਕ ਚੂੰਦਰ ਸੱਪ ਦੀ, ਅੰਨ੍ਹਾ ਕੋਹੜੀ ਕਰ ਦਿਖਲਾਵੈ। ਹੁਣ ਭਾਈ ਗੁਰਦਾਸ ਸਾਹਿਬ ਜੀ ਨੇ ਸੱਪ ਅਤੇ ਕੋਹੜ ਕਿਰਲੀ ਦੀ ਉਦਾਹਰਣ ਦਿੱਤੀ ਹੈ। ਕਹਿੰਦੇ ਜਿਵੇਂ ਸੱਪ ਜਿਹੜਾ ਹੈ ਨਾ, ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਆ ਜਾਵੇ, ਹੁਣ ਜੇਕਰ ਉਹ ਕੋਹੜ ਕਿਰਲੀ ਨੂੰ ਛੱਡਦਾ ਹੈ ਤਾਂ ਵੀ ਉਹਦਾ ਮਜ਼ਾਕ ਉੱਡਦਾ ਕਿ ਭਾਈ ਇਹ ਸੱਪ ਜਿਹੜਾ ਆਪਦੇ ਆਪ ਦੇ ਵਿੱਚ ਇੰਨਾ ਜਿਹੜਾ ਆਪਣੇ ਆਪ ਨੂੰ ਜ਼ਹਿਰੀਲਾ ਦੱਸਦਾ ਸੀ ਤੇ ਥੋੜ੍ਹੀ ਜਿਹੀ ਜਿਹੜੀ ਨਿੱਕੀ ਜਿਹੀ ਕੋਹੜ ਕਿਰਲੀ ਹੈ ਉਹਨੂੰ ਇਹ ਮਾਰ ਨਹੀਂ ਸਕਿਆ, ਉਹਨੂੰ ਖਾ ਨਹੀਂ ਸਕਿਆ। ਕੁੱਲ ਨੂੰ ਲਾਜ ਲੱਗਦੀ ਹੈ, ਅੰਨ੍ਹਾ ਹੁੰਦਾ ਹੈ। ਤੇ ਜੇਕਰ ਸੱਪ ਕੋਹੜ ਕਿਰਲੀ ਨੂੰ ਖਾ ਜਾਂਦਾ ਹੈ, ਫਿਰ ਭਾਈ ਸਾਹਿਬ ਜੀ ਕਹਿੰਦੇ ਕਿ ਜਿਹੜੀ ਕੋਹੜ ਕਿਰਲੀ ਦੀ ਜ਼ਹਿਰ ਹੈ ਭਾਈ, ਉਹਦੇ ਕਰਕੇ ਸੱਪ ਕੋਹੜੀ ਬਣ ਜਾਂਦਾ ਹੈ, ਸੱਪ ਦੇ ਸਰੀਰ ਨੂੰ ਕੋਹੜ ਲੱਗ ਜਾਂਦਾ, ਅੰਨ੍ਹਾ ਹੋ ਜਾਂਦਾ ਹੈ। ਸੋ ਇਸੇ ਪ੍ਰਕਾਰ ਦੇ ਨਾਲ ਭਾਈ ਮੂਰਖ ਦਾ ਸਾਥ ਵੀ ਮਾੜਾ ਹੈ ਤੇ ਮੂਰਖ ਦੇ ਨਾਲ ਵੈਰ ਵੀ ਮਾੜਾ ਹੈ। ਤਾਂ ਹੀ ਭਾਈ ਸਾਹਿਬ ਜੀ ਕਹਿੰਦੇ ਮੂਰਖ ਦੇ ਨਾਲੋਂ ਭਾਈ ਪਾਸੇ ਰਹਿਣਾ ਚਾਹੀਦਾ, ਮੂਰਖ ਦੇ ਨਾਲੋਂ ਉੱਪਰੇ ਰਹਿਣਾ ਚਾਹੀਦਾ। ਜਾਣ ਰਸੌਲੀ ਦੇਹ ਵਿੱਚ, ਵੱਢੀ ਪੀੜ ਰੱਖੀ ਸਰਮਾਵੈ। ਚੌਥੀ ਉਦਾਹਰਨ ਭਾਈ ਸਾਹਿਬ ਜੀ ਨੇ ਦਿੱਤੀ ਹੈ ਕਿ ਜਿਵੇਂ ਕਿਸੇ ਬੰਦੇ ਦੇ ਸਰੀਰ ਤੇ ਰਸੌਲੀ ਹੋਵੇ, ਜਿਵੇਂ ਮਾਸ ਵਧਿਆ ਹੁੰਦਾ ਨਾ, ਕਈ ਵਾਰੀ ਕਿਸੇ ਦੇ ਧੌਣ ਤੇ ਹੁੰਦੀ ਹੈ, ਕਿਸੇ ਦੀ ਗੱਲ੍ਹ ਤੇ। ਕਹਿੰਦੇ ਹੁਣ ਉਹ ਜਿਹੜੀ ਵਧੇ ਹੋਏ ਮਾਸ ਦੀ ਗੰਢ ਹੈ, ਜੇਕਰ ਉਹਨੂੰ ਵੱਢਦੇ ਆ ਤਾਂ ਪੀੜ ਉਹ ਕਰਦੀ, ਦਰਦ ਹੁੰਦਾ ਹੈ। ਤੇ ਜੇਕਰ ਉਹਨੂੰ ਨਾ ਵੱਢਿਆ ਜਾਵੇ, ਉਵੇਂ ਰੱਖੀਏ ਸਰੀਰ ਤੇ, ਫਿਰ ਕਹਿੰਦੇ ਸ਼ਰਮ ਲੱਗਦੀ ਹੈ। ਉਹਦੇ ਨਾਲ ਬੰਦੇ ਦਾ ਜਿਹੜਾ ਸਰੂਪ ਹੈ ਭੈੜਾ ਨਜ਼ਰ ਆਉਂਦਾ, ਕੋਝਾ ਨਜ਼ਰ ਆਉਂਦਾ। ਸੋ ਕਹਿੰਦੇ ਮੂਰਖ ਬੰਦਾ ਵੀ ਭਾਈ ਰਸੌਲੀ ਦੇ ਵਰਗਾ ਹੈ। ਵੰਸ ਕਪੂਤ ਕੁਲਛਣਾ, ਛੱਡਿਆ ਬਣੇ ਨਾ ਵਿੱਚ ਸਮਾਵੈ। ਹੁਣ ਅੱਗੇ ਪੰਜਵੀਂ ਉਦਾਹਰਣ ਦਿੰਦੇ ਨੇ, ਕਹਿੰਦੇ ਕੁੱਲ ਦੇ ਵਿੱਚ, ਪਰਿਵਾਰ ਦੇ ਵਿੱਚ ਕਈ ਵਾਰੀ ਖੋਟਾ ਪੁੱਤਰ ਜਿਹੜਾ ਉਹ ਮਨੁੱਖ ਬਣ ਜਾਂਦਾ ਹੈ। ਮਾਂ ਬਾਪ ਨੇ ਬੱਚਿਆਂ ਨੂੰ ਜਨਮ ਦਿੱਤਾ, ਦੋ ਜਾਂ ਤਿੰਨ ਬੱਚੇ, ਇੱਕ ਬੱਚਾ ਉਹਨਾਂ ਦਾ ਕਪੁੱਤਰ ਨਿਕਲ ਗਿਆ, ਕਪੂਤ, ਖੋਟੀ ਮੱਤ ਵਾਲਾ ਨਿਕਲ ਗਿਆ। ਕਹਿੰਦੇ ਜੇਕਰ ਉਹ ਵਿਚਾਰੇ ਬੱਚੇ ਨੂੰ ਛੱਡਦੇ ਨੇ ਤਾਂ ਵੀ ਕਹਿੰਦੇ ਗੱਲ ਨਹੀਂ ਬਣਦੀ, ਤੇ ਨਾ ਜਿਹੜਾ ਉਹ ਆਪਣੇ ਮਾਂ-ਬਾਪ ਦੇ ਘਰਦਿਆਂ ਦੇ ਵਿੱਚ ਕਪੁੱਤਰ ਹੈ, ਕਪੂਤ, ਖੋਟੀ ਮੱਤ ਵਾਲਾ ਨਾ ਉਹ ਸਮਾਈ ਕਰ ਸਕਦਾ, ਕਿਉਂਕਿ ਕਹਿੰਦੇ ਘਰ ਦੇ ਵਿੱਚ ਰਵੇਗਾ, ਕੋਈ ਨਾ ਕੋਈ ਉਹਨੇ ਪਵਾੜਾ ਪਾਈ ਰੱਖਣਾ, ਲੜਾਈ ਕਲੇਸ਼ ਆਦਿਕ। ਕਹਿੰਦੇ ਮਨਮੁਖ ਬੰਦਾ ਭਾਈ ਕਪੂਰ ਦੇ ਵਰਗਾ ਹੈ, ਨਾ ਤਾਂ ਉਹਦੇ ਨਾਲ ਸਾਥ ਨਿਭੇਗਾ, ਨਾ ਉਹਦੇ ਨਾਲ ਸਾਥ ਨਿਭ ਸਕਦਾ, ਨਾ ਵੈਰ ਨਿਭ ਸਕਦਾ। ਇਸੇ ਕਰਕੇ ਭਾਈ ਸਾਹਿਬ ਜੀ ਕਹਿੰਦੇ ਮੂਰਖ ਤੋਂ ਪਾਸੇ ਹੀ ਰਹਿਣਾ ਚਾਹੀਦਾ। ਮੂਰਖ ਹੇਤ ਨਾ ਲਈਐ, ਪਰ ਹਰ ਵੈਰ ਅਲਿਪਤ ਵਧਾਵੈ। ਭਾਈ ਸਾਹਿਬ ਜੀ ਕਹਿੰਦੇ ਨਾ ਤਾਂ ਮੂਰਖ ਦੇ ਨਾਲ ਹਿੱਤ ਕਰੋ, ਉਹਦਾ ਸਾਥ ਦੇਵੋ, ਤੇ ਨਾ ਹੀ ਕਹਿੰਦੇ ਉਹਦੇ ਨਾਲ ਵੈਰ ਰੱਖੋ, ਬਸ ਉਹਦੇ ਤੋਂ ਅਲਿਪਤ ਹੋ ਜਾਵੋ, ਪਾਸੇ ਹੋ ਜਾਵੋ। ਮੂਰਖ ਬੰਦੇ ਦੀ ਸੰਗਤ ਨਾ ਕਰੋ ਤੇ ਨਾ ਉਹਦੇ ਨਾਲ ਵੈਰ ਰੱਖੋ। ਜੇਕਰ ਮੂਰਖ ਬੰਦੇ ਦੇ ਨਾਲ ਵੈਰ ਵੀ ਰੱਖ ਲਿਆ, ਕੋਈ ਕਿਸੇ ਬੰਦੇ ਨੇ ਸੰਬੰਧ ਵੀ ਬਣਾ ਲਿਆ, ਸਾਥ ਵੀ ਨਿਭਾ ਲਿਆ, ਭਾਈ ਸਾਹਿਬ ਜੀ ਕਹਿੰਦੇ ਦੁਹੀ ਪਵਾੜੀ ਦੁੱਖ ਵਿਹਾਵੈ। ਕਹਿੰਦੇ ਨੇ ਕਿ ਦੋਹਾਂ ਹੀ ਪਵਾੜਿਆਂ ਦੇ ਵਿੱਚ ਦੁੱਖ ਹੀ ਹੋਵੇਗਾ। ਭਾਵ ਕਿ ਮੂਰਖ ਦੇ ਨਾਲ ਵਾਕਫੀ ਵੀ ਮਾੜੀ ਹੈ ਤੇ ਮੂਰਖ ਦੇ ਨਾਲ ਜਿਹੜਾ ਵੈਰ ਵੀ ਮਾੜਾ ਹੈ। ਦੋਵੇਂ ਗੱਲਾਂ ਜਿਹੜੀਆਂ ਮਾੜੀਆਂ ਹਨ। ਮੂਰਖ ਦੇ ਨਾਲੋਂ ਭਾਈ ਉੱਪਰੇ ਹੀ ਬਣ ਕੇ ਰਹਿਣਾ ਚਾਹੀਦਾ। ਅੱਗੇ ਭਾਈ ਸਾਹਿਬ ਜੀ ਨੇ 10ਵੀਂ ਜਿਹੜੀ ਪੌੜੀ ਉਚਾਰਨ ਕੀਤੀ ਹੈ, ਜਿਉ ਹਾਥੀ ਦਾ ਨਾਵਣਾ ਬਾਹਰ ਨਿਕਲ ਖੇਹ ਉਡਾਵੈ। ਅੱਗੇ ਕਹਿੰਦੇ ਨੇ ਭਾਈ ਮੂਰਖ ਜੇਕਰ ਕੰਮ ਚੰਗਾ ਵੀ ਕਰੇ ਨਾ ਆਪਣੇ ਵੱਲੋਂ, ਉਹਦਾ ਜਿਹੜਾ ਪਰਿਣਾਮ, ਉਹਦਾ ਸਿੱਟਾ ਮਾੜਾ ਹੀ ਨਿਕਲਦਾ ਹੁੰਦਾ, ਕਿਉਂਕਿ ਮੂਰਖ ਦੀ ਮੱਤ ਉਦਾਂ ਦੀ ਹੁੰਦੀ ਹੈ। ਹੁਣ ਉਹ ਆਪਦੀ ਮੱਤ ਮੁਤਾਬਕ ਚੰਗਾ ਕਰਨਾ ਚਾਹਵੇ, ਨਹੀਂ ਹੋਵੇਗਾ, ਮਾੜਾ ਹੀ ਹੋਵੇਗਾ। ਜਿਵੇਂ ਭਾਈ ਸਾਹਿਬ ਜੀ ਨੇ ਉਦਾਹਰਣ ਦਿੱਤੀ, ਕਹਿੰਦੇ ਜਿਉਂ ਹਾਥੀ ਦਾ ਨਹਾਵਣਾ। ਹਾਥੀ ਕਹਿੰਦੇ ਜਦੋਂ ਨਹਾਉਂਦਾ ਨਾ, ਨਦੀ ਦੇ ਵਿੱਚ ਨਹਾਉਂਦਾ ਹੈ, ਨਦੀ ਦੇ ਵਿੱਚ ਨਹਾ ਕੇ ਜਦੋਂ ਬਾਹਰ ਨਿਕਲਦਾ ਹੈ, ਕੀ ਕਰਦਾ? ਬਾਹਰ ਨਿਕਲ ਖੇਹ ਉਡਾਵੈ। ਬਾਹਰ ਨਿਕਲ ਕੇ ਚਿੱਕੜ ਖੇਹ ਜਿਹੜੀ ਫੇਰ ਆਪਣੇ ਪਿੰਡੇ ਤੇ ਪਾ ਲੈਂਦਾ। ਉਸ ਹਾਥੀ ਦਾ ਨਹਾਉਣਾ ਉਹਨੂੰ ਕੋਈ ਉਹਦੇ ਕੰਮ ਰਾਸ ਨਾ ਆਇਆ। ਇੱਦਾਂ ਭਾਈ ਸਾਹਿਬ ਜੀ ਕਹਿੰਦੇ ਮੂਰਖ ਬੰਦਾ ਹੈ। ਮੂਰਖ ਬੰਦਾ ਵੀ ਖੇਹ ਹੀ ਉਡਾਉਂਦਾ ਸਾਰੀ ਜ਼ਿੰਦਗੀ ਆਪਣੇ ਜੀਵਨ ਦੇ ਵਿੱਚ। ਦੂਜੀ ਉਦਾਹਰਨ ਭਾਈ ਸਾਹਿਬ ਜੀ ਨੇ ਊਠ ਦੀ ਦਿੱਤੀ ਹੈ। ਜਿਉ ਊਠੈ ਦਾ ਖਾਵਣਾ ਪਰਹਰ ਕਣਕ ਜਵਾਹਾਂ ਦਾ ਖਾਵੈ। ਊਠ ਦੀ ਉਦਾਹਰਣ ਦਿੰਦੇ ਹਨ ਭਾਈ ਸਾਹਿਬ ਜੀ, ਕਹਿੰਦੇ ਮੂਰਖ ਬੰਦੇ ਦਾ ਜਿਉਣਾ ਕਾਹਦੇ ਵਰਗਾ? ਊਠ ਵਰਗਾ। ਹੁਣ ਊਠ ਜਿਹੜਾ ਕੀ ਕਰਦਾ, ਉਹਨੂੰ ਪੈਲੀ ਦੇ ਵਿੱਚ ਕੋਈ ਬੰਦਾ ਛੱਡ ਦੇਵੇ, ਉਹ ਪੈਲੀ ਦੇ ਵਿੱਚੋਂ ਅਨਾਜ ਨਹੀਂ ਖਾਵੇਗਾ, ਕਣਕ ਆਦਿਕ ਨਹੀਂ ਖਾਵੇਗਾ। ਕਹਿੰਦੇ ਕਣਕ ਨੂੰ ਛੱਡ ਦੇਵੇਗਾ, ਕੀ ਕਰਦਾ? ਜਵਾਹਾਂ, ਜਿਹੜੇ ਕੰਡਿਆਂ ਵਾਲੇ ਬੂਟੇ ਨੇ, ਜਿਨ੍ਹਾਂ ਨੂੰ ਕੰਡੇ ਲੱਗੇ ਹੁੰਦੇ ਹਨ, ਉਹ ਕੰਡਿਆਂ ਵਾਲੇ ਬੂਟੇ ਜਿਹੜੇ ਨੇ ਊਠ ਖਾਂਦੇ ਹਨ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਏਦਾਂ ਦਾ ਹੀ ਮੂਰਖ ਬੰਦਾ ਭਾਈ। ਮੂਰਖ ਬੰਦਾ ਕੀ ਕਰਦਾ? ਗੁਣਾਂ ਨੂੰ ਨਹੀਂ ਗ੍ਰਹਿਣ ਕਰਦਾ, ਔਗਣ ਜਿਹੜੇ ਨੇ ਆਪਣੇ ਜੀਵਨ ਦੇ ਵਿੱਚ ਇਕੱਠੇ ਕਰੀ ਜਾਂਦਾ, ਕਰੀ ਜਾਂਦਾ। ਮੂਰਖ ਦਾ ਸੁਭਾਅ ਭਾਈ ਸਾਹਿਬ ਜੀ ਕਹਿੰਦੇ ਊਠ ਦੇ ਵਰਗਾ ਬਣਿਆ ਹੋਇਆ ਹੈ। ਕਮਲੇ ਦਾ ਕਛੋਟੜਾ ਕਦੇ ਲੱਕ ਕਦੇ ਸੀਸ ਵਲਾਵੈ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਕਿ ਮੂਰਖ ਬੰਦਾ ਉਸ ਕਮਲੇ ਸ਼ੁਦਾਈ ਦੇ ਵਰਗਾ ਹੈ, ਜਿਹੜਾ ਕਮਲਾ ਸ਼ੁਦਾਈ ਆਪਣੇ ਲੱਕ ਨੂੰ ਲੰਗੋਟ ਬੰਨ੍ਹਦਾ, ਕਦੇ ਉਹ ਲੱਕ ਨੂੰ ਬੰਨ੍ਹ ਲੈਂਦਾ, ਕਦੇ ਉਹਨੂੰ ਸਿਰ ਤੇ ਰੱਖ ਲੈਂਦਾ। ਭਾਵ ਉਹਨੂੰ ਸੋਝੀ ਨਹੀਂ ਕਮਲੇ ਇਨਸਾਨ ਨੂੰ, ਸ਼ੁਦਾਈ ਇਨਸਾਨ ਨੂੰ, ਕਿ ਕਿਹੜਾ ਬਸਤਰ ਮੈਂ ਕਿੱਥੇ ਪਹਿਨਣਾ ਹੈ। ਕਹਿੰਦੇ ਮੂਰਖ ਬੰਦਾ ਵੀ ਭਾਈ ਉਸ ਕਮਲੇ ਸ਼ੁਦਾਈ ਦੇ ਵਰਗਾ ਹੈ। ਜਿਉ ਕਰ ਟੁੰਡੇ ਹਥੜਾ, ਸੋ ਚੁੱਤੀ ਸੋ ਬਾਤ ਬਤਾਵੈ। ਸੰਨੀ ਜਾਣ ਲੁਹਾਰ ਦੀ, ਖਿਨ ਜਲ ਵਿੱਚ ਖਿਨ ਅਗਨ ਸਮਾਵੈ। ਕਹਿੰਦੇ ਮੂਰਖ ਬੰਦਾ ਕਿੱਦਾਂ ਦਾ ਹੈ? ਲੁਹਾਰ ਦੀ ਸੰਨੀ ਦੇ ਵਰਗਾ ਹੈ। ਲੁਹਾਰ ਕੀ ਕਰਦਾ? ਜਿਹੜੀ ਲੁਹਾਰ ਦੇ ਕੋਲ ਸੰਨੀ ਹੁੰਦੀ ਹੈ ਤੇ ਉਹ ਸੰਨੀ ਕਦੇ ਉਹਨੂੰ ਪਾਣੀ ਦੇ ਵਿੱਚ ਰੱਖ ਕੇ ਠੰਡੀ ਕਰਦਾ, ਕਦੇ ਅੱਗ ਦੇ ਵਿੱਚ ਫੇਰ ਉਹਨੂੰ ਰੱਖ ਦਿੰਦਾ। ਭਾਈ ਸਾਹਿਬ ਜੀ ਕਹਿੰਦੇ ਮੂਰਖ ਬੇਅਸੂਲਾ ਆਦਮੀ ਹੁੰਦਾ ਹੈ, ਉਹਦੀ ਜ਼ਿੰਦਗੀ ਦਾ ਕੋਈ ਅਸੂਲ ਨਹੀਂ ਹੁੰਦਾ। ਮੂਰਖ ਆਪਣੇ ਫਰਜ਼ਾਂ ਨੂੰ ਨਹੀਂ ਸਮਝਦਾ, ਬੇਅਸੂਲਾ ਬਣ ਕੇ ਜੀਵਨ ਜਿਉਂਦਾ। ਲੁਹਾਰ ਦੀ ਸੰਨੀ ਦੇ ਵਰਗਾ ਮੂਰਖ ਦਾ ਭਾਈ ਹਾਲ ਭਾਈ ਸਾਹਿਬ ਜੀ ਕਹਿੰਦੇ ਬਣਿਆ ਹੋਇਆ ਹੈ। ਮੱਖੀ ਬਾਣ ਕੁਬਾਣ ਹੈ, ਲੈ ਦੁਰਗੰਧ ਸੁਗੰਧ ਨਾ ਭਾਵੈ।
ਭਾਈ ਗੁਰਦਾਸ ਸਾਹਿਬ ਜੀ ਅੱਗੇ ਕਹਿੰਦੇ ਹਨ ਕਿ ਮੱਖੀ ਜਿਵੇਂ ਖੋਟੀ ਮੱਤ ਵਾਲੀ ਹੈ, ਮੱਖੀ ਉਹ ਸੁਗੰਧੀ ਨੂੰ ਛੱਡ ਕੇ ਦੁਰਗੰਧੀ ਦੇ ਕੋਲ ਉਹਨੂੰ ਬਹਿਣਾ ਚੰਗਾ ਲੱਗਦਾ ਹੈ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਮੂਰਖ ਬੰਦਾ ਵੀ ਭਾਈ ਏਦਾਂ ਹੀ ਹੈ ਜਿਵੇਂ ਮੱਖੀ ਫੁੱਲ ਜਿਹੜੀ ਹੈ ਉਹ ਸੁਗੰਧੀ ਨੂੰ ਛੱਡ ਕੇ ਨਾ ਉਹਨੂੰ ਗੰਦੀ ਵਾਸਨਾ ਤੇ ਗੰਦੀ ਦੁਰਗੰਧ ਤੇ ਜਿਹੜਾ ਬਹਿਣਾ ਚੰਗਾ ਲੱਗਦਾ ਹੈ। ਮੂਰਖ ਬੰਦਾ ਵੀ ਏਦਾਂ ਹੀ ਹੈ, ਉਹ ਸੱਚ ਨੂੰ ਛੱਡਦਾ ਹੈ, ਗੁਣਾਂ ਨੂੰ ਛੱਡਦੇ, ਗੁਣਾਂ ਦੀ ਮਹਿਕ ਨਹੀਂ ਲੈਂਦਾ ਤੇ ਔਗਣਾਂ ਰੂਪੀ ਗੰਦਗੀ ਤੇ ਜਿਹੜਾ ਮੂਰਖ ਬੰਦਾ ਬਹਿੰਦਾ ਮੱਖੀਆਂ ਦੇ ਵਾਂਗ। ਮੂਰਖ ਦਾ ਕਿਹੋ ਹੱਥ ਨਾ ਆਵੈ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਮੂਰਖ ਦੀ ਬਿਰਤੀ ਭਾਈ ਇੱਕ ਰਸ ਨਹੀਂ ਰਹਿੰਦੀ। ਮੂਰਖ ਦੇ ਹੱਥ ਕੁਝ ਵੀ ਨਹੀਂ ਆਉਂਦਾ, ਉਹਦਾ ਸੁਭਾਅ ਇੱਕ ਸਮਾਨ ਨਹੀਂ ਰਹਿੰਦਾ। ਮੂਰਖ ਦੀ ਬਿਰਤੀ ਜਿਹੜੀ ਹੈ ਉਹ ਇੱਕ ਵਰਗੀ ਨਹੀਂ ਰਹਿੰਦੀ। ਸੋ ਭਾਈ ਗੁਰਦਾਸ ਸਾਹਿਬ ਜੀ ਨੇ ਅੱਜ 9ਵੀਂ ਅਤੇ 10ਵੀਂ ਜਿਹੜੀ ਪੌੜੀ ਦੇ ਵਿੱਚ ਸਾਨੂੰ ਸਮਝਾਇਆ ਹੈ ਮੂਰਖ ਦੇ ਬਾਰੇ, ਮੂਰਖ ਦਾ ਸੁਭਾਅ ਕਿਹੋ ਜਿਹਾ ਹੁੰਦਾ ਹੈ, ਮੂਰਖ ਦੀ ਬਿਰਤੀ ਕਿੱਦਾਂ ਦੀ ਹੁੰਦੀ ਹੈ। ਸੋ ਮੂਰਖ ਦੇ ਨਾਲ ਭਾਈ ਵੈਰ ਵੀ ਮਾੜਾ ਹੈ ਤੇ ਮੂਰਖ ਦੇ ਨਾਲ ਨਿਭਾਇਆ ਹੋਇਆ ਸਾਥ ਵੀ ਮਾੜਾ ਹੈ। ਮਨਮੁਖਾਂ ਦੀ ਸੰਗਤ ਵੀ ਮਾੜੀ ਹੈ ਤੇ ਮਨਮੁਖਾਂ ਦਾ ਜਿਹੜਾ ਵੈਰ ਵੀ ਮਾੜਾ। ਇਸੇ ਕਰਕੇ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਮੂਰਖਾਂ ਦੇ ਨਾਲੋਂ ਪਾਸੇ ਰਹਿਣਾ ਚਾਹੀਦਾ ਤੇ ਮੂਰਖ ਆਪਣੇ ਜੀਵਨ ਦੇ ਵਿੱਚ ਕੁਝ ਵੀ ਨਹੀਂ ਖੱਟ ਸਕਦਾ, ਮੂਰਖ ਦੇ ਹੱਥ ਦੇ ਵਿੱਚ ਕੁਝ ਵੀ ਨਹੀਂ ਆਉਂਦਾ। ਮੂਰਖ ਆਪਣੇ ਜੀਵਨ ਨੂੰ ਅਜਾਈਂ ਗਵਾ ਕੇ ਸੰਸਾਰ ਤੋਂ ਚਲਿਆ ਜਾਂਦਾ ਹੈ। ਸੋ ਬਾਬਾ ਕਬੀਰ ਸਾਹਿਬ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਦੱਸਿਆ, ਕਹਿੰਦੇ ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਭਾਈ ਸਾਕਤ ਦੇ ਨਾਲੋਂ, ਮਨਮੁਖ ਦੇ ਨਾਲੋਂ, ਜਿਹੜੇ ਇਨਸਾਨ ਖੋਟੀ ਮੱਤ ਵਾਲੇ ਉਹਨਾਂ ਦੇ ਨਾਲੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ। ਸੋ ਯਤਨ ਕਰਿਆ ਕਰੀਏ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦੇ ਦੁਆਰਾ ਆਪਣੀ ਜ਼ਿੰਦਗੀ ਨੂੰ ਜੀਵਣ ਦਾ। ਜਿਵੇਂ ਆਪਾਂ ਗੁਰੂ ਸਾਹਿਬ ਜੀ ਤੋਂ ਹਰ ਰੋਜ਼ ਗੁਰਬਾਣੀ ਦੇ ਦੁਆਰਾ ਮੱਤ ਲੈਂਦੇ ਹਾਂ, ਸਿੱਖਿਆ ਲੈਂਦੇ ਹਾਂ, ਉਹ ਸਿੱਖਿਆ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੀਏ। ਗੁਰੂ ਸਾਹਿਬ ਜੀ ਕਿਰਪਾ ਰਹਿਮਤ ਬਖਸ਼ਣ, ਸਾਨੂੰ ਜ਼ਿੰਦਗੀ ਨੂੰ ਜਿਉਣ ਦੀ ਸੋਝੀ ਆ ਜਾਵੇ। ਇੰਨੀ ਸੇਵਾ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਦੀ ਮਾਫੀ। ਆਓ ਗੁਰੂ ਚਰਨਾਂ ਦੇ ਵਿੱਚ ਆਪਾਂ ਅਰਦਾਸ ਬੇਨਤੀ ਕਰੀਏ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਤਾਰ, ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਵਾਹਿਗੁਰੂ ਨਾਮ ਜਹਾਜ ਹੈ।